ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ ਜੀ? ਮੈਂ ਆਸ ਕਰਦਾ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਸੁਖਣੇ ਤੋਂ ਛੱਤਿਆਣੇ ਨੂੰ ਜਾ ਰਹੇ ਸੀ, ਰਸਤੇ 'ਚ ਬਾਈ ਸਾਨੂੰ ਆ ਬਾਈ ਮਿਲਿਆ ਤੇ ਪ੍ਰਧਾਨ ਜੀ ਨੇ ਦੱਸਿਆ ਕਿ ਕੱਲ ਨਾ ਆ ਬਾਈ ਦੇ ਆ ਜਿਹੜੀ ਸਾਈਕਲੀ ਸੀ ਤੇ ਇਹਦੇ ਆਹ ਵਾਲਾ ਪੈਡਲ ਵੀ ਹੈ ਨਹੀਂ ਸੀ। ਤੇ ਬਾਈ ਦੇ ਤੁਸੀਂ ਹੱਥ ਦੇਖੋ ਕਿ ਬਾਈ ਹੱਥ ਦਿਖਾਈ, ਆਹ ਹੱਥ ਦੇਖੋ ਯਾਰ, ਹਨਾ। ਤੇ ਇਹ ਪੈਡਲ ਬਾਈ ਨੇ ਪ੍ਰਧਾਨ ਨੇ ਪਵਾਇਆ ਸੀ ਤੇ ਪ੍ਰਧਾਨ ਕਹਿੰਦਾ ਨਾ ਯਾਰ ਕੋਈ ਬਾਈ ਵੀਰ ਅਹ ਜੇ ਆ ਸਾਈਕਲੀ ਦੀ ਬਾਈ ਨੂੰ ਮਦਦ ਕਰਦੇ ਔਖਾ ਹੈ, ਤੁਸੀਂ ਦੇਖ ਲਓ ਬਾਈ, ਹਨਾ। ਤੇ ਟਾਇਰ ਟਾਇਰ ਇਕੱਲੀ ਟਾਇਰਾਂ ਦੀ ਸੇਵਾ ਵੀ ਕਰਦੇ ਯਾਰ, ਫੇਰ ਵੀ ਮਿਹਰਬਾਨੀ ਹੋਊਗੀ, ਹਨਾ ਜੀ। ਤੇ ਫਿਰ ਤੁਸੀਂ ਹੁਣ ਬਾਈ ਅਹ ਇੱਧਰ ਨੂੰ ਛੱਤਿਆਣੇ ਨੂੰ ਕਿਹੜੀ ਸਾਈਡ ਚੱਲੇ ਹੋ ਜੀ? ਅਹ ਗੁਰਦੁਆਰੇ ਜੀ? ਅਹ ਗੁਰਦੁਆਰੇ। ਅੱਛਾ, ਡੇਲੀ ਜਾਂਦੇ ਹੋ? ਡੇਲੀ ਜਾਂਦੇ ਹੋ? ਡੇਲੀ ਜੀ, ਠੀਕ ਹੈ ਬਾਈ। ਥੋੜਾ ਜਿਹਾ ਮਤਲਬ ਆਪਣੇ ਕਹਿ ਸਕਦੇ ਕਿ ਆਈਕਿਊ ਲੈਵਲ ਇਹਦਾ ਦਿਮਾਗੀ ਤੌਰ ਤੇ ਥੋੜਾ ਜਿਹਾ ਪੱਧਰਾ ਜਿਹਾ ਵੀਰ ਆਪਾਂ ਕਹਿ ਸਕਦੇ ਹਾਂ, ਹਨਾ ਪ੍ਰਧਾਨ ਜੀ? ਤੇ ਜੇ ਕੋਈ ਵੀਰ ਮਦਦ ਕਰਨੀ ਚਾਹੁੰਦਾ ਹੋਵੇ ਤਾਂ ਜ਼ਰੂਰ ਕਰਿਓ ਬਾਈ ਦੀ, ਹਨਾ ਜੀ। ਠੀਕ ਹੈ ਬਾਈ ਜੀ, ਧੰਨਵਾਦ ਜੀ ਸਾਰੇ ਵੀਰਾਂ ਦਾ।